ਸ਼੍ਰੀ ਅਕਾਲ ਜੀ, ਇੱਕ ਹੋਰ ਨਵੀਂ ਜਾਣਕਾਰੀ ਲੈ ਕੇ ਆਇਆ ਮੈਂ ਚਮਕੀਲੇ ਦੇ ਬਾਰੇ। ਵੀਡੀਓ ਸਾਰੀ ਦੇਖਿਓ ਤੇ ਕਮੈਂਟ ਵੀ ਜ਼ਰੂਰ ਕਰਿਆ ਕਰਿਓ। ਸਰਦੂਲ ਸਿਕੰਦਰ ਤੇ ਅਮਰ ਸਿੰਘ ਚਮਕੀਲੇ ਦਾ ਆਪਸੀ ਕੀ ਰਿਸ਼ਤਾ ਸੀ, ਇਹਨਾਂ ਦੀ ਕਿੰਨੀ ਕੁ ਗੂੜ੍ਹੀ ਯਾਰੀ ਸੀ ਤੇ ਅਮਰ ਨੂਰੀ ਜੀ ਨੇ ਜੋ ਦੱਸਿਆ, ਮੈਂ ਉਹਦੇ ਅਨੁਸਾਰ ਤੁਹਾਨੂੰ ਦੱਸੂਗਾ ਵੀ ਅਮਰ ਸਿੰਘ ਚਮਕੀਲਾ ਤੇ ਸਰਦੂਲ ਸਿਕੰਦਰ ਜਿਹੜੇ ਦਿਨਾਂ 'ਚ ਸਟਰਗਲ ਕਰਦੇ ਸੀ, ਉਹਨਾਂ ਦਿਨਾਂ 'ਚ ਵੀ ਇਕੱਠੇ ਰਹਿੰਦੇ ਸੀਗੇ। ਤੇ ਇੱਕ ਦਿਨ ਅਮਰ ਨੂਰੀ ਜੀ ਕਹਿੰਦੇ, ਸਰਦੂਲ ਸਿਕੰਦਰ ਨੇ ਚਮਕੀਲੇ ਨੂੰ ਕਿਹਾ ਸੀ ਵੀ ਸਾਡਾ ਦਿਨ ਯਾਰ ਆਉਣਾ ਆ, ਦੇਖੀਂ ਬਾਈ, ਜਦੋਂ ਸਾਡਾ ਦਿਨ ਆਇਆ ਨਾ, ਇਨੀਂ ਸਾਰਿਆਂ ਨੇ ਸਾਡੇ ਅੱਗੇ ਪਿੱਛੇ ਘੁੰਮਣਾ, ਜਿਹੜੇ ਅੱਜ ਸਾਨੂੰ ਦੇਖ ਕੇ ਪਰੇ ਨੂੰ ਮੂੰਹ ਘੁਮਾ ਲੈਂਦੇ, ਅਸੀਂ ਸਟਾਰ ਜ਼ਰੂਰ ਬਣਨਾ। ਕਈ ਕਹਿੰਦੀ ਅਜਿਹੇ ਗੀਤ ਨੇ ਜਿਹੜੇ ਚਮਕੀਲੇ ਦੀਆਂ ਤਰਜ਼ਾਂ ਬਣਾਈਆਂ ਵਿੱਚ, ਉਹਦੇ ਵਿੱਚ ਸਰਦੂਲ ਜੀ ਨੇ ਵੀ ਆਪਣਾ ਯੋਗਦਾਨ ਪਾਇਆ। ਉਹਦੇ ਚੋਂ ਇੱਕ ਮਸ਼ਹੂਰ ਗੀਤ ਬਾਪੂ ਸਾਡਾ ਗੁੰਮ ਹੋ ਗਿਆ, ਉਹ ਗੀਤ ਦੇ ਵਿੱਚ ਜਿਹੜੀ ਉਹਦੀ ਕੰਪੋਜੀਸ਼ਨ ਆ ਨਾ, ਉਹਦੇ ਵਿੱਚ ਦੱਸਦੇ ਆ ਅਮਰ ਨੂਰੀ ਜੀ, ਬਹੁਤ ਵੱਡਾ ਯੋਗਦਾਨ ਸਰਦੂਲ ਜੀ ਦਾ ਵੀ ਹੈਗਾ ਆ। ਇਹ ਗੱਲ ਮੈਂ ਇੱਥੇ ਪੁੱਟ ਕਰ ਦੇਵਾਂ ਕਿ ਉਹਨਾਂ ਦਾ ਮੁੰਡਾ ਜਿਹੜਾ ਅਲਾਪ ਸਿਕੰਦਰ ਆ, ਇਹ ਗੱਲ ਉਹਨੇ ਵੀ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦਿਆਂ ਦੱਸੀ ਸੀ ਵੀ ਜਿਹੜਾ ਬਾਪੂ ਸਾਡਾ ਗੁੰਮ ਹੋ ਗਿਆ ਗੀਤ ਆ ਨਾ, ਉਹਦੇ ਵਿੱਚ ਮੇਰੇ ਪਿਤਾ ਸਰਦੂਲ ਸਿਕੰਦਰ ਜੀ ਦਾ ਵੀ ਯੋਗਦਾਨ ਹੈਗਾ ਆ। ਹੋਰ ਵੀ ਕਈ ਅਜਿਹੇ ਗੀਤ ਨੇ ਜਿਨ੍ਹਾਂ ਦੇ ਵਿੱਚ ਕੰਪੋਜੀਸ਼ਨ 'ਚ ਯੋਗਦਾਨ ਪਾਉਣਾ ਹੋਵੇ, ਕਿਤੇ ਲਫ਼ਜ਼ ਉੱਤੇ ਨੀਚੇ ਘੱਟ ਜਾਂ ਕਿਤੇ ਕੰਪੋਜੀਸ਼ਨ ਅੜਦੀ ਹੋਵੇ ਜਾਂ ਕਿਤੇ ਮੁਰਕੀਆਂ ਲਾਉਣੀਆਂ ਜਾਂ ਕਿਤੇ ਕੁਝ ਵੀ ਕਰਨਾ, ਉਹ ਸਾਰਾ ਕੁਝ ਵੀ ਚਮਕੀਲਾ ਜੀ ਸਰਦੂਲ ਜੀ ਤੋਂ ਪੁੱਛ ਲੈਂਦੇ ਸੀਗੇ। ਤੇ ਅਜਿਹੇ ਵੀ ਕਈ ਗੀਤ ਨੇ ਕਿ ਸਰਦੂਲ ਜੀ ਨੂੰ ਵੀ ਚਮਕੀਲਾ ਜੀ ਨੇ ਦੱਸਿਆ ਸੀ ਵੀ ਆਹ ਗੀਤ ਇਸ ਤਰ੍ਹਾਂ ਗਾਉਣਾ ਆ। ਤੇ ਬਹੁਤ ਇਹਨਾਂ ਦੀ ਆਪਸੀ ਗੂੜ੍ਹੀ ਯਾਰੀ ਸੀ। ਦੋਸਤੋ, ਇਹਨਾਂ ਦੀ ਗੂੜ੍ਹੀ ਯਾਰੀ ਬਾਰੇ ਤੁਸੀਂ ਕੀ ਕਹੋਗੇ, ਜ਼ਰੂਰ ਦੱਸਿਓ। ਧੰਨਵਾਦ।